ਗੋਲਡੀ।
ਹਾਂਜੀ ਚਾਚੀ।
ਕੀ ਕਰਦਾ ਪਿਆ ਵੇਂ?
ਕੁਛ ਨਹੀਂ, ਐਵੇਂ ਟਾਈਮ ਪਾਸ ਕਰਨ ਡਿਆ, ਛੁੱਟੀ ਆ, ਦਿਲ ਹੀ ਨਹੀਂ ਲੱਗਣ ਡਿਆ ਐਵੇਂ।
ਚਲੋ, ਮੈਂ ਇਹਦੇ ਤੋਂ ਮੋਬਾਈਲ ਤੋਂ ਯਾਦ ਆ ਗਿਆ ਈ। ਮੇਰੇ ਮੋਬਾਈਲ 'ਚ ਵੀ ਨਾ ਪੈਸੇ ਪਵਾ ਦੇ।
ਮੈਂ ਕਰ ਦਿੰਨਾ, ਹੁਣੇ ਕਰ ਦਿੰਨਾ।
ਤੇ ਮੰਮੀ ਨੇ ਤੇਰੇ ਨਾਲ ਗੱਲ ਕੀਤੀ ਕੋਈ?
ਮੰਮੀ ਨੇ ਕਾਹਦੀ ਗੱਲ ਕਰਨੀ ਮੰਮੀ?
ਕੱਲ੍ਹ ਦੇ ਡਿਪਰੈਸ਼ਨ 'ਚ ਲੱਗਦੇ ਮੈਨੂੰ, ਟੈਨਸ਼ਨ ਬਹੁਤ ਜ਼ਿਆਦਾ ਲਾਈ ਹੋਈ ਉਹਨਾਂ ਨੇ।
ਕਿਹੜੀ ਗੱਲ ਦੀ?
ਕਿਰਨ ਵੱਲੋਂ ਕੋਈ ਗੱਲ ਕਰਨੀ ਹੋਣੀ ਉਹਨਾਂ ਨੇ ਤੇਰੇ ਨਾਲ ਕੋਈ।
ਪਤਾ ਨਹੀਂ, ਮੰਮੀ ਨੇ ਤੇ ਕੋਈ ਗੱਲ ਹੀ ਨਹੀਂ ਕੀਤੀ। ਸਵੇਰ ਦੇ ਵੀ ਮੈਂ ਥੱਲੇ ਆਇਆ ਤੇ ਮੰਮੀ ਪਤਾ ਨਹੀਂ ਕਮਰੇ ਚੋਂ ਨਹੀਂ ਹਲੇ ਨਿਕਲੇ।
ਆਹੋ, ਤੇ ਉਹ ਵੀ ਸਵੇਰੇ ਚਾਹ ਮੈਂ ਪਿਲਾਈ ਉਹਨਾਂ ਨੂੰ।
ਇਹ ਕਾਹਦੀ ਟੈਨਸ਼ਨ ਲੈ ਕੇ ਬੈਠੇ?
ਤੇ ਕੋਈ ਨਾ ਕੋਈ ਲਿੱਤੀ ਹੋਈ ਹੋਣੀ ਹੈ, ਕਿਰਨ ਵੱਲੋਂ ਹੀ ਲਿੱਤੀ ਹੋਈ ਕੋਈ ਟੈਨਸ਼ਨ।
ਕਿਤੇ ਚੱਲਾ?
ਮੰਮੀ, ਤੁਸੀਂ ਵੀ ਆ ਗਏ। ਕੀ ਹੋਇਆ? ਆਂਦੇ ਟੈਨਸ਼ਨ ਚ ਹੈ, ਕੀ ਗੱਲ ਹੈ?
ਤੂੰ ਦੱਸ ਦੇਣੀ ਸੀ ਸਾਰੀ ਗੱਲ।
ਤੇ ਚਲੋ ਤੁਸੀਂ ਦੱਸ ਦਿਓ, ਤੁਹਾਡੇ ਨਾਲ ਮੈਂ ਵੀ ਦੱਸ ਦਵਾਂਗੀ।
ਮੇਰੀ ਗੱਲ ਸੁਣ ਗੋਲਡੀ, ਪਹਿਲਾਂ ਵੇਖ ਮੰਜੂ ਦੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ। ਆ ਸਾਡਾ ਪਰਿਵਾਰ ਕਿੰਨਾ ਵਧੀਆ ਚੱਲਣ ਡਿਆ। ਹੈਨਾ? ਕਦੀ ਤੇਰ ਮੇਰ ਨਹੀਂ ਹੋਈ। ਜੋ ਸਾਡੀ ਸੱਸ ਨੇ ਕਿਹਾ ਆਪਾਂ ਉਤਰਾ ਹੀ ਕਰਦੀਆਂ ਰਹੀਆਂ ਦੋਵੇਂ ਜਾਣੀਆਂ।
ਬਿਲਕੁਲ ਸਹੀ।
ਠੀਕ ਹੈ ਨਾ? ਆ ਤੇਰੀ ਜਨਾਨੀ ਨੇ ਘਰ ਚ ਆ ਕੇ ਨਵੇਂ ਅਸੂਲ ਕੱਢਤੇ ਆ। ਆ ਸਾਰਾ ਦਿਨ ਤਾਂ ਆ ਨਿੱਕੀ ਜਿਹੀ ਝੱਗੀ ਪਾ ਕੇ ਤੁਰੀ ਫਿਰਦੀ ਆ। ਠੀਕ ਆ? ਹੁਣ ਮੇਰੀ ਗੱਲ ਸੁਣ ਲੈ, ਗੱਲ ਉਹਨੂੰ ਜਾ ਕੇ ਕਹਿ ਨਾ ਕਿਤੇ ਦਵੀਂ, ਮੇਰੀ ਗੱਲ ਸੁਣ ਲੈ, ਮੈਂ ਕਿਹਦੇ ਨਾਲ ਗੱਲ ਕਰਨੀ?
ਹੁਣ ਅਸੀਂ ਵੇਖ ਲੈ ਸੂਟ ਪਾਏ ਹੋਏ, ਚੁੰਨੀਆਂ ਕਿਸ ਤਰ੍ਹਾਂ ਹਿਸਾਬ ਨਾਲ ਲੈਣੇ। ਚਲੋ ਘਰ ਬੰਦਾ ਪਾ ਲੇ, ਬਾਹਰ ਭੈੜਾ ਲੱਗਦਾ ਪੁੱਤਰ।
ਹਾਏ, ਘਰ ਵੀ ਕਿਉਂ ਪਾਵੇ? ਮੰਜੂ, ਕੀ ਗੱਲ ਕਰਨ ਡਈ ਆ?
ਰਾਤ ਵੇਲੇ ਸੌਣ ਲੱਗਿਆਂ ਮੈਂ ਕਹਿਣ ਡਈ ਆ, ਸੌਣ ਲੱਗਿਆਂ।
ਮੇਰੀ ਸੁਣੋ ਗੱਲ, ਤੁਸੀਂ ਜਿਹੜੀ ਗੱਲ ਹੈ ਨਾ ਖੁੱਲ੍ਹ ਕੇ ਕਰੋ ਤੇ ਇੱਕ ਨਾ ਆਪਣੇ ਦਿਮਾਗ ਤੋਂ ਪ੍ਰੈਸ਼ਰ ਘਟਾਓ, ਟੈਨਸ਼ਨ ਚ ਕਾਹਨੂੰ ਜੇ? ਤੁਸੀਂ ਮੇਰੇ ਨਾਲ ਜਿਹੜੀ ਗੱਲ ਹੈ ਕਰੋ, ਦੱਸੋ।
ਟੈਨਸ਼ਨ ਦੱਸਦੀ ਆ। ਕੱਲ੍ਹ ਸਾਰੀਆਂ ਉਹਦੀ ਮਨਪਸੰਦ ਦੀਆਂ ਚੀਜ਼ਾਂ ਬਣਾਈਆਂ ਮੈਂ। ਉਹਨੂੰ ਰਾਜਮਾ ਬੜੇ ਪਸੰਦ ਹੈਗੇ ਆ। ਮੈਂ ਰਾਜਮਾ ਵੀ ਬਣਾ ਲਏ, ਚਾਵਲ ਵੀ ਬਣਾ ਲਏ, ਰੋਟੀ ਵੀ, ਜਾਣੀ ਕਿ ਜੋ ਉਹਨੂੰ ਪਸੰਦ ਸੀ ਮੈਂ ਸਭ ਕੁਝ ਬਣਾ ਲਿਆ।
ਬਿਲਕੁਲ ਸਹੀ ਗੱਲ।
ਤੇ ਮੈਂ ਆਵਾਜ਼ ਮਾਰੀ, ਮੈਂ, "ਕਿਰਨ, ਆ ਜਾ ਬੇਟਾ, ਰੋਟੀ ਖਾ ਲੈ।" 2 ਮਿੰਟ ਆਈ, ਇੱਧਰ ਦੇਖਿਆ, ਉੱਧਰ ਦੇਖਿਆ ਵਾ। ਤੇ ਮੈਂ ਕਿਹਾ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਦੁਬਾਰਾ, ਮੈਂ, "ਕਿਰਨ, ਰੋਟੀ ਖਾ ਲੈ।" ਤੇ ਮੇਰੇ ਕਹਿਣ ਤੇ ਰੋਟੀ ਨਹੀਂ ਖਾਧੀ ਉਹਨੇ।
ਆ ਭੱਜ ਗਈ ਮਿੰਟੋ ਮਿੰਟ।
ਮਿੰਟੋ ਮਿੰਟ ਹੀ ਚਲੀ ਗਈ ਉਹ।
ਹੈਂ? ਤੇ ਰੋਟੀ ਉੱਥੇ ਪਈ ਰਹਿ ਗਈ। ਬਾਅਦ ਚੋਂ 2-2.5 ਘੰਟੇ ਬਾਅਦ ਇਸ ਕੁੜੀ ਨੇ ਰੋਟੀ ਖਾਧੀ ਆ। ਬੰਦਾ ਸਿੱਧਾ ਹੀ ਕਹਿ ਦੇ ਕਿ ਮੈਂ ਚਾਚੀ ਤੇਰੇ ਹੱਥਾਂ ਦੀ ਨਹੀਂ ਖਾਣੀ, ਸੱਸ ਮੇਰੀ ਏ, ਮਾਂ ਮੇਰੀ ਏ, ਮੈਂ ਤੇਰੇ ਹੱਥਾਂ ਦੀ ਨਹੀਂ ਖਾਣੀ। ਆਪਣੀ ਮਰਜ਼ੀ ਨਾਲ ਜਾ ਕੇ ਖਾਧੀ ਆ, ਹੈਂ? ਇਹ ਕੋਈ ਗੱਲ ਥੋੜੀ ਹੈਗੀ ਆ।
ਥੋੜਾ ਸਮਝਾ ਉਹਨੂੰ।
ਉਹਨੂੰ ਖਿੱਚ ਕੇ ਰੱਖ, ਜ਼ਿਆਦਾ ਹੀ ਸਿਰੇ ਚੜ੍ਹੀ ਜਾਣ ਡਈ ਆ, ਹੈਂ? ਉਹਨੂੰ ਤੜਕੇ ਉੱਠ ਕੇ ਕਹਿ ਕੇ ਤੈਨੂੰ ਚਾਹ ਬਣਾ ਕੇ ਦਿਆ ਕਰੇ। ਇਹ ਥੋੜਾ ਗੱਲ ਹੈਗੀ ਆ। ਇਸ ਤਰ੍ਹਾਂ ਹੂੰ ਹੂੰ ਕਰਕੇ ਨਹੀਂ ਗੁਜ਼ਾਰਾ ਹੁੰਦਾ।
ਸਹੀ ਗੱਲ ਆ।
ਸਿਰ ਜੇ ਹਿਲਾ ਛੱਡਦਾ।
ਤੇ ਆਪਣੇ ਚਾਚੇ ਵੱਲ ਹੀ ਵੇਖ ਲੈ।
ਕਹਿੰਦਾ ਹੀ ਨਹੀਂ ਉਹਨੂੰ, ਤੂੰ ਕੁਝ ਕਹਿੰਦਾ ਹੀ ਨਹੀਂ, ਮਾੜਾ ਜਿਹਾ ਕਿਹਾ ਕਰ ਨਾ ਉਹਨੂੰ।
ਸਿਰਫ ਆਹ ਰੋਟੀ ਦੀ ਗੱਲ ਹੀ ਆ, ਮੈਂ ਕੋਈ ਨਹੀਂ ਹੁਣੇ ਗੱਲ ਕਰ ਲੈਣਾ।
ਬਥੇਰੀਆਂ ਗੱਲਾਂ।
ਇੱਕ ਗੱਲ ਵਾ।
ਮੇਰੇ ਮੰਜੂ, ਮੇਰੀ ਗੱਲ
ਸੁਣ ਲੈ, ਹਫ਼ਤੇ ਬਾਅਦ ਤੇਰੇ ਚਾਚੇ ਘਰ ਆਏ ਆ ਤੇ ਮੈਂ ਬੈਠੀ, ਮੈਂ ਚੱਲ ਮੈਂ ਤੇਰੇ ਚਾਚੇ ਕੋਲ ਬੈਠ ਜਾਨੀ, ਮੈਂ ਕਿਹਾ ਉਹਨੂੰ ਚਾਹ ਬਣਾ ਦੇ।
ਚਾਹ ਬਣਾਣ ਤੇ ਚਲੀ ਗਈ, ਪੂਰੇ 20 ਮਿੰਟਾਂ ਬਾਅਦ ਉਹ ਚਾਹ ਬਣ ਗਈ। 20 ਮਿੰਟਾਂ 'ਚ ਤੇ ਕਿੰਨਾ ਕੰਮ ਹੋ ਜਾਂਦਾ ਵਾ।
ਨਹੀਂ, ਉਤਰਾ
ਬਣਾ ਲਿਆਈ ਸੀ।
ਮੈਨੂੰ ਨਹੀਂ ਪਤਾ, ਬਣਾਈ ਜਾਣੀ 20 ਮਿੰਟਾਂ ਬਾਅਦੋਂ।
ਨਹੀਂ, ਬਣਾ ਕੇ ਤੇ ਦਿੱਤੀ ਸੀ ਮੰਜੂ। ਤੂੰ ਬਾਅਦ ਚੋਂ ਲੱਗ ਪਈ ਆਪਣੇ ਕੱਪੜੇ ਪ੍ਰੈਸ ਕਰਨ। ਹੁਣ ਕੱਪੜੇ ਪ੍ਰੈਸ ਦੀ ਵੀ ਗੱਲ ਸੁਣ ਲਾ, ਆਪਾਂ ਕੱਪੜੇ ਪ੍ਰੈਸ ਨਹੀਂ ਸੀ ਕਰਦੀਆਂ ਦੋਵੇਂ ਜਾਣੀਆਂ? ਹੁਣ ਨਵੀਂ ਇਹਨੇ ਰੀਤ ਜਿਹੀ ਤੋਰ ਲਈ ਆ, ਆਹ ਗੰਢ ਜਿਹੀ ਬੰਨ੍ਹਦੀ ਆ ਤੇ ਆਵਾਜ਼ ਦਿੰਦੀ ਉਹਨੂੰ ਭਈਏ ਨੂੰ ਤੇ ਕੱਪੜੇ ਲੈ ਜਾ, ਹੈਂ?
ਤੇ ਜੋ ਪ੍ਰੈਸ ਨਹੀਂ, ਜੋ ਪ੍ਰੈਸ ਕਰਕੇ ਦਿੰਦਾ, ਫਿਰ ਦੁਬਾਰਾ ਆਪ ਮਾਰਦੀ ਉਹ ਪ੍ਰੈਸ।
ਤੇ ਜਾਂ ਆਪ ਕਰ ਲੇ ਤੇ ਜਾਂ ਉਹਦੇ ਕੋਲ ਕਰਵਾ ਲਵੇ।
ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲੋਂ ਚੰਗੀ ਗੱਲ ਇਹ ਹੈ ਕਿ ਤੁਸੀਂ ਖੁਦ ਬਹਿ ਕੇ ਤੇ ਤਿੰਨੇ ਜਣੇ ਆਪਸ 'ਚ ਸੌਰਟ ਆਊਟ ਕਰ ਲਓ?
ਸਿੱਧੀ ਲੜਾਈ ਪਾਉਣ ਵਾਲੀ ਗੱਲ ਕਰਨ
ਤੂੰ ਕਰ, ਤੇਰੀ ਜਨਾਨੀ, ਅਸੀਂ ਕਿਉਂ ਕਰੀਏ?
ਮੈਂ ਅਸਲ 'ਚ ਚਾਹੁੰਦਾ ਸੀ ਜੇ ਤੁਸੀਂ ਕਰ ਲਓ ਤੇ ਮੇਰੇ ਤੱਕ ਗੱਲ ਆਵੇ ਹੀ ਨਾ, ਤੇ ਜ਼ਿਆਦਾ ਵਧੀਆ ਨਹੀਂ ਆ?
ਨਹੀਂ, ਮੈਂ ਕਿਉਂ ਕਰਾਂ?
ਅਸੀਂ ਨਹੀਂ ਕਰਨੀ ਭਰਾਵਾ, ਤੂੰ ਆਪੇ ਕਰ।
ਤੂੰ ਡਰਦਾ ਆਪਣੀ ਜਨਾਨੀ ਕੋਲੋਂ? ਹੈਂ?
ਮੰਮੀ, ਡਰਨ ਵਾਲੀ ਨਹੀਂ ਗੱਲ ਹੈਗੀ। ਮੈਂ ਤੇ ਕਹਿਣਾ ਸੀਗਾ ਕਿ ਚਲੋ ਇਹ ਅਗਰ ਤੁਸੀਂ ਕਲੀਅਰ ਆਪਸ 'ਚ ਕਰ ਲਓ ਤੇ ਜ਼ਿਆਦਾ ਵਧੀਆ।
ਤੇ ਮੇਰੀ ਗੱਲ ਸੁਣ ਜਾ, ਹੁਣ ਹੌਲੀ ਹੌਲੀ ਬੋਲਣਾ ਘੱਟ ਕਰ, ਆਪਣੇ ਚਾਚੇ ਤਾਇਆਂ ਵਕਨ ਬੋਲਿਆ ਕਰ ਜਨਾਨੀ ਨੂੰ, ਕੱਸ ਕੇ ਰੱਖ ਥੋੜ੍ਹਾ ਜਿਹਾ।
ਹਾਂ, ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਕਵੇ ਨਾ ਕਿ ਸੋਨਾ ਚੱਲੀਏ ਬਾਜ਼ਾਰ, ਤੇ ਦਵਾ ਦਵ ਐਕਟਿਵਾ ਨੂੰ ਕਿੱਕ ਮਾਰ ਕੇ ਨਾ ਲੈ ਜਾਇਆ ਕਰ।
ਤੇ ਸੋਨਾ ਨਾਲ ਹੀ ਪਿਘਲ ਜਾਂਦਾ ਵਾ।
ਤੇ ਨਾਲ ਹੀ ਮਾੜਾ ਜਿਹਾ ਕਹਿੰਦੀ, "ਸੋਨਾ ਚੱਲੀਏ," ਤੇ ਚੱਲ ਸੋਨਾ ਤਿਆਰ।
ਤੇ ਤੇਰਾ ਚਾਚਾ ਕਿੱਦਾਂ ਆਵਾਜ਼ ਮਾਰਦਾ, "ਮੰਜੂ!" ਤੇ ਸਾਰੀ ਚਾਰ ਗਲੀਆਂ ਨੂੰ ਪਤਾ ਲੱਗਦਾ ਵਾ।
ਚੱਲ ਬਾਜ਼ਾਰ ਚੱਲੀਏ।
ਹਾਂ।
ਉਹ ਵੀ ਤੇ ਜਾਂਦੇ ਹੀ ਆ ਨਾ ਲੈ ਕੇ।
ਤੇ ਕਿਸ ਤਰ੍ਹਾਂ, ਇੱਕ ਮਿੰਟ, ਤੇ ਕਿਸ ਤਰ੍ਹਾਂ ਬੋਲਦੇ ਹੋ, ਤੈਨੂੰ ਇਹ ਨਹੀਂ ਪਤਾ ਲੱਗਦਾ?
ਜਾਂਦੇ ਹੀ ਆ ਨਾ। ਚਲੋ, ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਉਹਨੂੰ ਬਾਜ਼ਾਰ ਨਹੀਂ ਖੜਿਆ ਕਰਨਾ।
ਆਏ ਹਾਏ, ਤੈਨੂੰ ਇਹ ਕਦੋਂ ਆਪਾਂ ਕਹਿਣ ਡਏ ਕਿ ਉਹਨੂੰ ਬਾਜ਼ਾਰ ਨਾ
ਤੇ ਤੇਰਾ ਆਪਣਾ ਦਿਮਾਗ ਨਹੀਂ ਆ?
ਯਾਰ, ਤੁਸੀਂ ਆਂਹਦੇ ਤੂੰ ਤੁਰ ਪੈਨਾ ਵਾ, ਮੈਂ ਕਿਹਾ ਚੰਗਾ ਨਹੀਂ ਜਾਣਾ, ਤੁਸੀਂ ਕਹਿੰਦੇ ਨਹੀਂ, ਰਹਿਣਾ ਵੀ ਕਿਉਂ ਆ, ਨਾਲ ਵੀ ਜਾ। ਕਰਾਂ ਕੀ?
ਮੇਰੀ ਗੱਲ ਸੁਣ, ਦੋ ਚਾਰ ਵਾਰੀ ਤੈਨੂੰ ਕਹਿ ਲਵੇ ਨਾ, ਤੇਰੇ ਪਿਓ ਵਾਂਗੂ, ਤੇਰੇ ਚਾਚੇ ਵਾਂਗੂ ਤੇ ਤਰਲੇ ਕਢਵਾਇਆ ਕਰ, ਫੇਰ ਜਾਇਆ ਕਰ, ਤੈਨੂੰ ਮੈਂ ਦੱਸਾਂ।
ਅੱਜ ਤੂੰ ਇੱਕੋ ਆਵਾਜ਼ ਨਾਲ ਆਈ ਨਾ।
ਖੜਨਾ ਹੈਗਾ।
ਆਹੋ, ਖੜੀ।
ਮੈਂ ਨਾ ਇਸ ਤਰ੍ਹਾਂ ਹੀ ਕਰਨਾ ਮੰਮੀ ਕਿ ਮੈਂ ਨਾ ਇਹਨੂੰ ਖੜਿਆ ਹੀ ਨਹੀਂ ਕਰਨਾ।
ਹਾਏ ਹਾਏ ਵੇ, ਸਿਆਪਾ ਪਵਾਉਣਾ ਈ ਘਰ ਦੇ ਵਿੱਚ? ਲੈ ਜਾਣਾ ਮੈਂ ਉਹਨੂੰ ਨਾਲ, ਲੈ ਜਾਣਾ ਕਿਉਂ ਨਹੀਂ?
ਜਿਹੜੀਆਂ ਚੀਜ਼ਾਂ ਦੀ ਉਹਨੂੰ ਲੋੜ ਹੈ, ਤੂੰ ਹੀ ਲੈ ਕੇ ਦੇਣੀਆਂ ਉਹਨੂੰ। ਜੇ ਜਨਾਨੀ ਨੇ ਬੰਦੇ ਨਾਲ ਜਾ ਕੇ ਲੈਣੀਆਂ।
ਤੁਹਾਨੂੰ ਲੱਗਦਾ ਨਹੀਂ ਤੁਸੀਂ ਮੈਨੂੰ ਢੋਲ ਬਣਾਇਆ ਹੋਇਆ, ਦੋਵੇਂ ਪਾਸਿਓਂ ਐ ਲੱਗੀਆਂ ਹੋਈਆਂ ਜੇ ਕਿ ਮਤਲਬ ਕਿ ਵੇਖੋ ਕਿ ਜੇ ਮੈਂ ਕਹਿਣਾ ਵਾਂ ਕਿ ਮੈਂ ਨਹੀਂ ਖੜਦਾ ਤੇ ਤੁਸੀਂ ਕਹਿੰਦੇ ਜੇ ਲੈ ਬੰਦੇ ਨੇ ਲਿਆ ਕੇ ਦੇਣੇ, ਤੇ ਜੇ ਮੈਂ ਕਹਿਣਾ ਵਾਂ ਮੈਂ ਲੈ ਜਾਣਾ ਤੇ ਤੁਸੀਂ ਕਹਿੰਦੇ ਜੇ ਸੋਨਾ ਕਹਿੰਦਾ ਤੇ ਪਹਿਲੀ ਵਾਰੀ ਚ ਤੁਰ ਪੈਂਦਾ।
ਮੈਂ ਤੂੰ ਉਹੀ ਗੋਲਡੀ ਆ ਵਾ।
ਹੈਂ?
ਹੈਂ? ਇੱਕੋ ਇਸ਼ਾਰਾ ਸਾਡਾ ਸਮਝ ਜਾਂਦਾ ਈ।
ਕਰਾਂ ਕੀ?
ਕਰਾਂ ਇਹ, ਮਾੜਾ ਮੋਟਾ ਰੋਹਬ ਰੱਖ, ਉਹਨੂੰ ਖਿੱਚ ਕੇ ਰੱਖ। ਹੁਣ ਕਮਰੇ 'ਚ ਬੈਠੀ ਆ, ਉਹਨੂੰ ਕਹਿ ਉੱਠ ਕੇ ਕੰਮ ਕਰ। ਆ ਵਿਹਲੀ ਕਮਰੇ 'ਚ ਬੈਠੀ ਹੋਣੀ, ਪੱਕੀ ਗੱਲ ਸੁੱਤੀ ਹੋਣੀ।
ਮੇਰੀ ਗੱਲ ਸੁਣ, ਕੱਲ੍ਹ ਨੂੰ ਸਾਹਿਲ ਦਾ ਵਿਆਹ ਕਰਨਾ, ਉਹਨੂੰ ਵੀ ਆਪਣੇ ਵਰਗਾ ਬਣਾਈਂ।
ਆਪਣੇ ਵਰਗਾ ਹੀ ਬਣਾਉਣਾ।
ਖਿੱਚ ਕੇ ਰੱਖ, ਤੈਨੂੰ ਮੈਂ ਦੱਸਾਂ।
ਮੈਂ ਕਿਹਾ ਮੰਮੀ, ਤੁਸੀਂ ਚਿੰਤਾ ਨਾ ਲਾਓ, ਇਹਨੂੰ ਰੋਜ਼ ਹੁਣ ਨਾ ਦੋ ਕੰਨ ਤੇ ਲਾਇਆ ਕਰ।
ਹਾਏ ਹਾਏ ਵੇ, ਇਹ ਕੰਮ ਨਾ ਕਰੀਂ, ਤੇਰੇ ਚਾਚੇ ਤਾਇਆਂ ਨੇ ਸਾਡੇ ਘਰ 'ਚ ਇਹੋ ਜਿਹਾ ਕੰਮ ਹੋਇਆ, ਮੂੰਹ ਨਾਲ ਜੋ ਮਰਜ਼ੀ ਬੋਲੇ, ਹੱਥ ਚਲਾਕੀ ਨਹੀਂ ਕਰਨੀ ਬਿਲਕੁਲ ਵੀ। ਨਾਲੇ ਤੂੰ ਕਹਿਣ ਡਿਆ ਮੈਂ ਢੋਲ ਵਜਾਣਾ ਹੈ, ਤੇ ਸਾਹਿਲ ਦੇ ਵਿਆਹ 'ਚ ਫਿਰ ਤੇ ਮੈਂ ਡਰਮ ਸੈੱਟ ਹੀ ਵੱਜੇਗਾ ਪੂਰਾ।
ਮੇਰੀ ਗੱਲ ਸੁਣ ਵੇ, ਮੂੰਹ ਨਾਲ ਗੱਲ ਜਿੰਨੀ ਮਰਜ਼ੀ ਕਰ, ਆਹ ਹੱਥ ਚੁੱਕਣ ਬਾਰੇ ਗੱਲ ਨਾ ਤੈਨੂੰ ਮੈਂ ਦੱਸਿਆ ਅੱਜ ਕਰ ਲਈ, ਗਾਂਹ ਨਾ ਕਰੀਂ। ਉਂਤਰਾ ਤੇ ਮੇਰੀ ਤਾਂ ਜ਼ਬਾਨ ਵੀ ਥਥਲਾਣ ਲੱਗ ਪਈ ਜਦੋਂ ਇਹਨੇ ਕਿਹਾ ਕਿ
ਤੁਹਾਡੀ ਜ਼ਬਾਨ ਥਥਲਾਂਦੀ, ਮੇਰਾ ਹਾਸਾ ਨਿਕਲਦਾ ਪਿਆ। ਹਾਸਾ ਐਸ ਕਰਕੇ ਨਿਕਲਦਾ, ਨੂੰਹ ਧੀ ਨੂੰ ਚਪੇੜਾਂ ਮਾਰਨੀਆਂ ਵਾ? ਇੱਕੋ ਇੱਕ ਸਾਡੀ ਨੂੰਹ ਹੈਗੀ ਆ।
ਮੰਜੂ, ਛੱਡ ਗੱਲ।
ਹਾਂ।
ਮੁੱਕਦੀ ਗੱਲ
ਤੁਸੀਂ ਮੈਨੂੰ ਕੋਈ ਐਕਸ਼ਨ ਵੀ ਨਹੀਂ ਲੈਣ ਦੇਣ ਡਏ ਤੇ ਮੈਨੂੰ ਇੱਥੇ ਬੈਠੇ ਗੱਲਾਂ ਵੀ ਸੁਣਾਈ ਜਾਂਦੇ ਜੇ।
ਮੁੱਕਦੀ ਗੱਲ ਇਹ ਆ ਕਿ ਥੋੜਾ ਜਿਹਾ ਨਾ ਰੋਹਬ ਰੱਖ।
ਹਾਂ।
ਉਹਨੂੰ ਸਮਝਾ ਦੇ, ਘਰ ਦੇ ਕੰਮ ਕਰਿਆ ਕਰੇ।
ਇੱਕ ਲਾ ਦਿਆ ਕਰਾਂ ਨਾ, ਦੋ ਨਹੀਂ ਲਾਉਣੀਆਂ।
ਤੇ ਤੂੰ ਲਾ ਉਹਦੀ ਇੱਕ ਤੇ ਚਾਰ ਤੇਰੇ ਮੈਂ ਠੋਕੂੰਗੀ।
ਤੇ ਚਾਰ ਉਧਰੋਂ ਵੱਜ ਜਾਣੀ, ਅੱਠ ਹੋਏ। ਚੱਲ ਚੱਲ।
ਬੈਠੀ ਹੋਣੀ ਆ, ਹੁਣ ਬਣਾਵਾਂ ਚਾਹ ਪਾਣੀ? ਆਹੋ, ਉਹਨੂੰ ਨਾ ਮਾੜਾ ਜਿਹਾ, ਤੂੰ ਜਾਵੀਂ ਜਰਾ।
ਮੈਂ ਕਿਹਾ ਮੈਂ ਖਿੱਚ ਲੈਣਾ, ਖਿੱਚ ਲੈਣਾ।
ਤੂੰ ਗੱਲ ਸਮਝ, ਇਹ ਨਾ ਉਹਨੂੰ ਸ਼ੋਅ ਹੋਣ ਦੇਵੀਂ ਕਿ ਤੇਰੀ ਮਾਂ ਨੇ ਤੇ ਤੇਰੀ ਚਾਚੀ ਨੇ ਕਿਹਾ।
ਨਹੀਂ, ਮੈਂ ਕਮਲਾ ਵਾਂ, ਦੱਸੋ।
ਠੀਕ ਆ, ਖਿੱਚ ਕੇ ਰੱਖਣਾ ਈ। ਬਾਕੀ ਪੁੱਤ, ਮੈਂ ਤਾਂ ਕੁਝ ਨਹੀਂ ਕਹਿ ਸਕਦੀ ਉਹਨੂੰ, ਹੈ ਨਾ? ਤੇ ਮੈਂ ਕਿਹਦੇ ਹੱਥਾਂ ਦੀ ਖਾਣੀ ਆ? ਮੈਂ ਤੇ ਇਹਦੇ ਵੱਲ ਵੇਖਣਾ। ਮੰਜੂ ਦਾ ਜਦੋਂ ਆਪਣਾ ਪੁੱਤ ਵਿਆਹਿਆ ਗਿਆ।
ਨਹੀਂ, ਮੈਂ ਉਹਦੇ ਨਾਲ ਗੱਲ ਕਰਦਾ ਕਿ ਨਾ ਤੂੰ ਮੇਰੀ ਮਾਂ ਨੂੰ ਰੋਟੀ ਦਿੰਨੀ, ਨਾ ਚਾਚੀ ਨੂੰ ਰੋਟੀ ਦਿੰਨੀ।
ਤੈਨੂੰ ਕਿਹਨੇ ਕਿਹਾ ਮੈਂ ਰੋਟੀ ਨਹੀਂ ਦਿੰਦੀ ਉਹ ਮੈਨੂੰ? ਤੈਨੂੰ ਕਿਹਨੇ ਕਿਹਾ ਐ?
ਤੁਹਾਨੂੰ ਰੋਟੀ ਦਿੰਦੀ ਆ।
ਆਹੋ, ਦਿੰਦੀ ਆ। ਅੱਛਾ, ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਧਿਆਨ ਨਾਲ ਸੁਣ ਲਾ। ਮੇਰਾ ਨਾਂ ਬਿਲਕੁਲ ਨਾ ਲਵੀਂ ਉਹਦੇ ਅੱਗੇ ਕਿ ਤੇਰੀ ਮਤਲਬ ਮੰਮੀ ਨੇ ਕਿਹਾ, ਮੈਂ ਕਿਹਾ। ਤੂੰ ਵੀ ਚਾਚੀ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ। ਚੰਗਾ, ਮੇਰਾ ਨਾਂ ਬਿਲਕੁਲ ਨਹੀਂ ਲੈਣਾ ਤੂੰ ਉਹਦੇ ਕੋਲ, ਹੈ ਨਾ? ਤੇ ਜਾਂ ਕਹਿ ਦੇਈਂ ਮੈਂ ਮੰਮੀ, ਕਿਰਨ, ਮੈਂ ਵੇਖਿਆ। ਚੰਗਾ, ਕਹੀਂ ਮੈਂ ਅੰਨ੍ਹਾ ਥੋੜਾ ਹੈਗਾ, ਮੈਂ ਬੋਲਾ ਥੋੜਾ ਹੈਗਾ।
ਸਮਝ ਗਿਆ ਤੁਹਾਡੀ, ਫਿਰ ਉਹ ਗੁੱਡਵਿਲ ਖਰਾਬ ਹੁੰਦੀ ਨਾ।
ਨਹੀਂ, ਚੰਗਾ ਨਹੀਂ ਲੱਗਦਾ ਪੁੱਤ, ਮੈਂ ਸਿਆਣੀ ਬਿਆਣੀ ਆ। ਆਪਣਾ ਨਾਂ ਲੈ ਲਈਂ ਤੇ ਜਾਂ ਫਿਰ ਕਹੀਂ ਮੈਨੂੰ ਚਾਚੀ ਨੇ ਦੱਸਿਆ, ਹੈ ਨਾ? ਕੋਈ ਨਹੀਂ, ਮੈਂ ਆਪੇ ਸਾਂਭ ਲਾਂਗੀ ਬਾਕੀ, ਠੀਕ ਆ? ਤੇ ਮੇਰੀ ਗੱਲ ਸੁਣ, ਖਿੱਚ ਕੇ ਰੱਖ ਪੁੱਤ। ਬਾਕੀ ਤੈਨੂੰ ਮੈਂ ਪਤਾ ਪੁੱਤ, ਕੁਝ ਮਾੜੀ ਚੰਗੀ ਤੈਨੂੰ ਕਹਿੰਦੀ ਨਹੀਂ, ਜੋ ਮਰਜ਼ੀ ਕਰੇ ਨਾ ਕਰੇ। ਨਾਲੇ ਉਹਦੇ ਕੱਪੜਿਆਂ ਤੋਂ ਮੈਨੂੰ ਥੋੜਾ ਔਖ ਹੈਗੀ ਆ, ਉਹ ਤਾਂ ਔਖ ਮੰਜੂ ਨੂੰ ਹੈਗੀ ਆ, ਉਹ ਮੈਨੂੰ ਕਹਿੰਦੀ ਆ।
ਪਰ ਕਹਿਣ ਤੇ ਤੁਸੀਂ ਡਏ ਕਿ ਝੱਗੀਆਂ ਪਾਉਂਦੀ।
ਪੁੱਤ, ਨਹੀਂ, ਉਹ ਤਾਂ ਚੱਲ ਫਿਰ ਕਹਿਣਾ ਹੀ ਪੈਂਦਾ ਨਾ। ਚੱਲ ਤੂੰ ਆਪੇ ਹੀ ਸਮਝਦਾਰ
ਮਤਲਬ ਕਿ ਦਰਾਣੀ ਜਠਾਣੀ ਦਾ ਮੂੰਹ ਲਿਹਾਜ਼ਾ ਰੱਖਣਾ ਪੈਂਦਾ ਹੈ ਨਾ, ਉਹ ਚੀਜ਼ ਹੈ ਨਾ।
ਆਹੋ, ਆਹੋ। ਤੇ ਚੱਲ ਹੈਂ, ਮਾੜਾ ਜਿਹਾ ਉਹਨੂੰ ਕਹਿ ਦੇ, ਤੇ ਮੇਰਾ ਨਾਂ ਨਹੀਂ ਲੈਣਾ, ਕਹੀਂ ਮੈਂ ਅੰਨ੍ਹਾ ਥੋੜਾ, ਮੈਂ ਬੋਲਾ ਥੋੜਾ ਹੈਗਾ।
ਨਹੀਂ, ਤੁਹਾਨੂੰ ਨਹੀਂ ਨਾ ਕੋਈ ਮੁਸ਼ਕਲ?
ਹੈਂ?
ਤੁਹਾਨੂੰ ਕੋਈ ਮੁਸ਼ਕਲ ਨਹੀਂ ਨਾ?
ਨਹੀਂ, ਵਿੱਚ ਵਿੱਚ ਹੋ ਵੀ ਜਾਂਦੀ ਆ। ਹੈਂ? ਉਹਨੂੰ ਕਹਿ ਦੇ ਵੀ ਮੈਂ ਵੇਖਾਂ ਮੰਜੂ ਗਈ ਚਾਹ ਬਣਾਉਣ।
ਇਹ ਕਰ ਕੇ ਕੀ ਗਈਆਂ ਦੋਵੇਂ ਜਾਣੀਆਂ? ਦੱਸ, ਜੇ ਮੈਂ ਕਹਿੰਦਾ ਮੈਂ ਕੋਈ ਐਕਸ਼ਨ ਦਾ ਰਿਐਕਸ਼ਨ ਦਿੰਨਾ ਵਾਂ, ਨਾ ਨਾ, ਉਹ ਵੀ ਨਹੀਂ ਕਰਨਾ, ਉਹ ਵੀ ਨਹੀਂ ਕਰਨਾ। ਰੋਟੀ ਦਿੰਦੀ ਆ, ਤੈਨੂੰ ਕਿਹਨੇ ਕਿਹਾ ਰੋਟੀ ਨਹੀਂ ਦਿੰਦੀ? ਚਲੋ ਆਓ ਹੁਣ ਇਹਦੀ ਸੁਣੀਏ।
ਆ ਗਏ ਜੇ?
ਪਿਆ, ਕੋਈ ਨਾਸ਼ਤਾ ਨੂਸ਼ਤਾ ਕਰਾਓ।
ਮੇਰੀ ਗੱਲ ਸੁਣੋ ਇੱਕ ਮਿੰਟ, ਇਹਨੂੰ ਬੰਦ ਕਰੋ ਅਲਮਾਰੀ ਨੂੰ।
ਆ ਤੇ ਸੈੱਟ ਕਰ ਯਾਰ, ਆਹਦਾ ਕੀ ਹਾਲ ਬਣਿਆ?
ਸਾਰਾ ਕੁਝ ਸੈੱਟ ਹੋ ਜਾਂਦਾ ਵਾ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਕਰੋ।
ਮੰਮੀ ਤੇ ਚਾਚੀ ਬਾਰੇ।
ਪਤਾ ਨਹੀਂ ਮੈਨੂੰ ਐਂ ਕਿਉਂ ਲੱਗਣ ਡਿਆ ਜਿਸ ਤਰ੍ਹਾਂ ਮੈਂ ਅੱਜ ਨਾ ਘਰੇ ਰਹਿ ਕੇ ਗਲਤੀ ਕਰ ਲਈ, ਗੱਲਾਂ ਸੁਣਨ ਤੇ ਲੱਗਾ।
ਕੀ ਬੋਲੀ ਜਾਂਦੇ ਜੇ ਇਕੱਲੇ?
ਦੱਸੋ।
ਯਾਰ, ਤੁਸੀਂ ਵੇਖੋ ਇਹਨਾਂ ਦੋਵਾਂ ਦਾ, ਇਹ ਮੈਨੂੰ ਸਮਝਦੇ ਹੀ ਨਹੀਂ ਆ। ਬਸ ਇਹ ਚਾਹੁੰਦੇ ਆ ਕਿ ਜੋ ਇਹ ਕਹਿੰਦੇ ਆ ਨਾ, ਉਹੀ ਸਹੀ ਆ, ਤੇ ਜੋ ਜੇ ਮੈਂ ਕਹਿੰਦੀ ਆ ਨਾ, ਤੇ ਉਹ ਸਹੀ ਨਹੀਂ ਆ। ਹੁਣ ਮੈਂ ਇਸ ਘਰ ਦੀ ਨੂੰਹ ਆ, ਇਹਦਾ ਮਤਲਬ ਇਹ ਥੋੜਾ ਵਾ ਕਿ ਜੋ ਕਹਿਣਗੇ ਮੈਂ ਉਹੀ ਕਰੀ ਜਾਵਾਂਗੀ ਜਾਂ ਉਹੀ ਸਾਰਾ ਕੁਝ ਸਹੀ ਹੋਊਗਾ। ਮੇਰੀ ਵੀ ਤੇ ਕਿਤੇ ਸੁਣਨ ਨਾ।
ਕਿਰਨ, ਤੂੰ ਕਹਿਣਾ ਕੀ ਚਾਹੁੰਦੀ ਆ? ਮੈਨੂੰ ਨਾ ਥੋੜਾ ਕਲੀਅਰ ਕਰ ਦੱਸ।
ਯਾਰ, ਮੈਂ ਕਹਿਣਾ ਕੀ ਚਾਹੁੰਦੀ ਤੇ ਫਿਰ ਸੁਣੋ, ਤੁਸੀਂ ਆਪ ਵੇਖੋ, ਹੁਣ ਆ ਮੈਂ ਕੱਪੜੇ ਪਾਨੀ, ਇਹਨਾਂ ਨੂੰ ਇਸ ਤੋਂ ਵੀ ਆਬਜੈਕਸ਼ਨ, ਇੰਨੀ ਆਬਜੈਕਸ਼ਨ, ਤੂੰ ਇਸ ਤਰ੍ਹਾਂ ਦੇ ਕੱਪੜੇ ਕਿਉਂ ਪਾਨੀ, ਇਸ ਤਰ੍ਹਾਂ ਦੇ ਕੱਪੜੇ ਪਾ ਕੇ ਬਾਹਰ ਕਿਉਂ ਜਾਂਦੀ ਆ? ਤੇ ਹਰਜ ਕੀ ਹੈ ਇਹ ਕੱਪੜਿਆਂ ਦੇ ਵਿੱਚ? ਤੁਸੀਂ ਮੈਨੂੰ ਆਪ ਦੱਸੋ, ਕੋਈ ਪ੍ਰੋਬਲਮ ਹੈ ਇਸ ਕੱਪੜਿਆਂ 'ਚ ਜਾਂ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ? ਤੁਸੀਂ ਤੇ ਕਦੀ ਮੈਨੂੰ ਕਿਹਾ ਨਹੀਂ ਅੱਜ ਤੱਕ ਕਿ ਤੂੰ ਇਸ ਤਰ੍ਹਾਂ ਦੇ ਕੱਪੜੇ ਨਾ ਪਾਇਆ ਕਰ। ਨਾਲੇ ਇਹ ਹੈ ਕਿ ਟੌਪ ਤੇ ਜੀਨ ਹੀ ਆ, ਕੁਛ ਹੋਰ ਥੋੜਾ ਪਾਇਆ ਮੈਂ।
ਕਿਰਨ, ਮੇਰੀ ਗੱਲ ਸੁਣ, ਜਿੱਥੋਂ ਤੱਕ ਆ ਗੱਲ ਕੱਪੜਿਆਂ ਦੀ, ਉਹ ਜਿਹੜਾ ਨਾ, ਉਹ ਤੈਨੂੰ ਪਤਾ ਸ਼ੁਰੂ ਤੋਂ ਹੀ ਸੂਟਾਂ 'ਚ ਹੀ ਰਹੇ ਆ, ਉਹਨਾਂ ਕਦੀ ਵੈਸਟਰਨ ਨਹੀਂ ਪਾਇਆ। ਉਹਨਾਂ ਜੇ ਰਾਤ ਨੂੰ, ਰਾਤ ਨਾਈਟ ਸੂਟ ਵੀ ਉਹਨਾਂ ਆਪਣੇ ਸੂਟ ਹੀ ਰੱਖੇ ਹੋਏ ਆ ਵੱਖਰੇ। ਉਹ ਗੱਲ ਵੱਖਰੀ ਕਿ ਉਹ ਉਹਨਾਂ ਨੇ ਰਾਤ ਨੂੰ ਪਾਉਣ ਨੂੰ ਖੁੱਲੇ ਖੁੱਲੇ ਜਿਹੇ ਰੱਖੇ ਆ। ਉਹ ਵੈਸਟਰਨ ਕਲਚਰ ਉਹਨਾਂ ਨੇ ਨਹੀਂ ਅਡਾਪਟ ਕੀਤਾ ਤੇ ਤਦ ਕਰਕੇ ਉਹਨਾਂ ਨੂੰ ਥੋੜੇ ਟੌਪ ਜੀਨ ਜਿਹੜੀ ਹੈ ਨਾ, ਇਹ ਹੁੰਦੇ ਟਾਈਟ ਜੇ, ਉਹ ਤਦ ਕਰਕੇ ਉਹਨਾਂ ਨੂੰ ਥੋੜੇ ਔਡ ਲੱਗਦੇ ਆ। ਤੇ ਬਾਕੀ ਕੋਈ ਐਡੀ ਗੱਲ ਨਹੀਂ ਆ। ਦੇਖ, ਇੱਕ ਨਾ ਦਿਮਾਗ 'ਚ ਰੱਖੋ, ਜਦੋਂ ਆਪਾਂ ਪਰਿਵਾਰ 'ਚ ਰਹਿਣਾ ਵਾ ਨਾ, ਕੁਛ ਗੱਲਾਂ ਆਪਾਂ ਨੂੰ ਮੰਨਣੀਆਂ ਪੈਂਦੀਆਂ ਵਾ ਤੇ ਕੁਛ ਮਨਾਉਣੀਆਂ ਪੈਂਦੀਆਂ ਵਾ। ਆਪਾਂ ਡਿਕਟੇਟਰਸ਼ਿਪ ਨਾਲ ਪਰਿਵਾਰ 'ਚ ਨਹੀਂ ਰਹਿ ਸਕਦੇ, ਠੀਕ ਹੈ?
ਚਲੋ ਠੀਕ ਆ।
ਕੱਪੜਿਆਂ ਦੀ ਗੱਲ ਹੀ ਬਸ।
ਨਹੀਂ, ਇੱਕ ਹੋਰ ਗੱਲ ਸੁਣੋ। ਕੱਲ ਤੁਸੀਂ ਉਹ ਵਾਈਟ ਜਿਹੀ ਆਪਣੀ ਜੈਕਟ ਤੇ ਮੈਨੂੰ ਫੜਾ ਗਏ, ਉਹ ਪਤਾ ਕਿੰਨੀ ਗੰਦੀ ਸੀ? ਤੁਸੀਂ ਕਿਹਾ ਸੀ ਆਪ ਧੋਵੀਂ, ਸ਼ੈਂਪੂ ਨਾਲ ਧੋਵੀਂ।
ਹਾਂ।
ਕਿੰਨਾ ਟਾਈਮ ਮੈਨੂੰ ਲੱਗ ਗਿਆ, 1 ਘੰਟਾ ਉਸ ਜੈਕਟ ਨੂੰ ਧੋਂਦੇ ਧੋਂਦੇ। ਤੇ ਚਾਚੀ ਆਵਾਜ਼ਾਂ ਮਾਰੀ ਜਾਵੇ, "ਆ ਜਾ, ਆ ਜਾ, ਖਾ ਲਾ, ਰੋਟੀ ਖਾ ਲਾ, ਠੰਡੀ ਹੋ ਗਈ, ਤੈਨੂੰ ਤੇ ਕੋਈ ਪਰਵਾਹ ਨਹੀਂ ਆ।" ਹੁਣ ਮੈਂ ਜੈਕਟ ਧੋਂਦੀ, ਜੇ ਉਹ ਜ਼ਿਆਦਾ ਦੇਰ ਭਿੱਜੀ ਰਹਿੰਦੀ ਤੇ ਉਹਦਾ ਰੰਗ ਖਰਾਬ ਹੋ ਜਾਣਾ ਸੀਗਾ। ਤੁਸੀਂ ਆਪ ਵੇਖੋ ਹੁਣ। ਤੇ ਗੱਲ ਆਈ ਜਿਹੜੀ ਉਹ ਕੀ ਕਹਿੰਦੇ ਆ ਚਾਚਾ ਜੀ ਦੀ।
ਚਾਚਾ ਜੀ ਦੀ ਕੀ ਹੋ ਗਈ ਗੱਲ?
ਕੱਲ ਚਾਚਾ ਜੀ ਆਏ 8 ਦਿਨ ਬਾਅਦ।
ਹਾਂ।
ਚਾਹ ਨੂੰ ਕਹਿ ਤਾ ਮੈਨੂੰ ਚਾਚੀ ਨੇ ਕਿ ਚੱਲ ਮੈਂ ਚਾਚੇ ਕੋਲ ਬਹਿਨੀ, ਤੂੰ ਚਾਹ ਬਣਾ ਦੇ। ਮਨਾ ਤੇ ਮੈਂ ਕੀਤਾ ਨਹੀਂ, ਹਨਾ। ਮੈਂ ਉਧਰੋਂ ਬਣਾਉਂਦੀ ਸੀ ਪਾਪਾ ਦੀ ਰੋਟੀ ਮੱਕੀ ਵਾਲੀ, ਉਧਰੋਂ ਕਾਸ਼ਵੀ ਆ ਕੇ ਸਲੈਬ ਤੇ ਮੇਰੇ ਕੋਲ ਬਹਿ ਗਈ। ਤੇ ਮੰਮੀ ਹੈਗੇ ਨਹੀਂ ਸੀਗੇ ਘਰ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਚਾਹ ਬਣੀ 20 ਮਿੰਟ ਬਾਅਦ, ਕਿਉਂਕਿ ਕੋਈ ਗੈਸ ਸਟੋਵ ਦਾ ਖਾਲੀ ਨਹੀਂ ਸੀਗਾ। ਤੇ ਮੈਂ ਬਣਾ ਕੇ ਤੇ ਦਿੱਤੀ ਨਾ, ਮੈਨੂੰ ਬੋਲਣ ਲੱਗ ਪਏ, "ਲੈ, ਤੈਨੂੰ ਕੁਛ ਹੈ ਨਹੀਂ ਆ, ਚਾਹ ਤੂੰ ਇੰਨੀ ਲੇਟ ਲੈ ਕੇ ਆਈ ਆ, 20 ਮਿੰਟ 'ਚ ਤੇ ਆਪਾਂ ਸਾਰੀ ਦੁਨੀਆ ਦਾ ਕੰਮ ਕਰ ਲਈਦਾ ਵਾ।" ਹੁਣ ਇਹ 'ਚ ਤੁਸੀਂ ਦੱਸੋ ਮੈਂ ਕੀ ਕਰਦੀ?
ਤੂੰ ਇਹਦੇ ਵਿੱਚ ਇੱਕ ਗੱਲ ਵੇਖੀ, ਇਹ ਸਾਰੀ ਗੱਲ ਤੂੰ ਹੀ ਮੈਨੂੰ ਦੱਸੀ ਆ।
ਇਹਦੇ ਵਿੱਚ ਵੇਖ, ਜੇ ਮੰਮੀ ਤੇ ਚਾਚੀ ਤੈਨੂੰ ਵਾਜਾਂ ਮਾਰਨ ਡੇ ਸੀ ਆ ਕੇ ਰੋਟੀ ਖਾ, ਤੇ ਇਹ ਗੱਲ ਚੰਗੀ ਆ, ਵਾਜਾਂ ਮਾਰਨੀਆਂ ਕਿਸੇ ਨੂੰ ਰੋਟੀ ਖਾ ਲਾ, ਕਿ ਮਾੜੀ ਗੱਲ ਆ?
ਗੱਲ ਤੇ ਚੰਗੀ ਆ, ਪਰ
ਚੰਗੀ ਗੱਲ ਆ ਨਾ। ਉਹ ਦੇਖ ਤੇਰੀ ਫਿਕਰ ਕਰਦੇ ਆ ਤੇ ਤਦ ਹੀ ਤੈਨੂੰ ਵਾਜਾਂ ਮਾਰਨ ਡੇ ਆ ਕਿ ਆ ਕੇ ਰੋਟੀ ਖਾ ਲਾ। ਨਹੀਂ ਤੇ ਕੀ ਕਹਿੰਦੇ, ਪਈ ਆ ਰੋਟੀ, ਖਾਣੀ ਆ ਖਾਵੇ, ਨਹੀਂ ਖਾਣੀ ਨਾ ਖਾਵੇ। ਤੇ ਦੂਸਰੀ ਗੱਲ, ਕੱਲ ਕੀ ਬਣਿਆ ਸੀਗਾ?
ਰਾਜਮਾ।
ਤੇ ਸਭ ਤੋਂ ਫੇਵਰੇਟ ਉਹ ਕਿਹਦੇ ਆ?
ਹੈਗੇ ਤੇ ਮੇਰੇ ਹੀ ਆ।
ਤੇ ਉਹ ਬਣਾਏ ਕਿੰਨੇ ਸੀ?
ਮੰਮੀ ਨੇ ਕਿ ਚਾਚੀ ਨੇ, ਦੋਵਾਂ ਨੇ ਬਣਾਏ ਸੀ।
ਫੇਰ ਉਹਨਾਂ ਨੂੰ ਪਤਾ ਤੇਰੀ ਫੇਵਰੇਟ ਚੀਜ਼ ਆ ਤੇ ਤੈਨੂੰ ਵਾਜਾਂ ਮਾਰ ਮਾਰ ਕੇ ਦੇਣ ਡਏ ਆ। ਤੇ ਤੂੰ ਉਹਨਾਂ ਨੂੰ ਦੱਸਿਆ ਕਿ ਮੰਮੀ ਮੈਂ ਖਾ ਲੈਣੀ ਆ, ਚਾਚੀ ਮੈਂ ਖਾ ਲੈਣੀ, ਮੇਰੇ ਕੋਲ ਜੈਕਟ ਆ ਤੇ ਮੈਂ ਉਹਨਾਂ ਦੀ ਜੈਕਟ ਧੋ ਲਵਾਂ? ਇਹ ਗੱਲ ਤੂੰ ਉਹਨਾਂ ਨੂੰ ਕਲੀਅਰ ਕੀਤੀ?
ਨਹੀਂ, ਮੈਂ ਤੇ ਦੱਸੀ ਨਹੀਂ, ਮੈਂ ਤੇ ਜੈਕਟ ਧੋਣ ਡਈ ਸੀ।
ਤੇ ਫਿਰ ਆਪਾਂ ਐਵੇਂ ਹੀ ਆਪਣੇ ਦਿਮਾਗ 'ਚ ਹੀ ਸੋਚ ਸੋਚ ਕੇ ਤੇ ਮਿਸਗਾਈਡ ਹੋਈ ਜਾਂਦੇ ਪਏ ਆ ਨਾ। ਤੇ ਤੂੰ ਦੂਸਰੀ ਗੱਲ ਰਹਿ ਗਈ ਚਾਹ ਦੀ। ਚਾਹ ਉਹਨਾਂ ਨੂੰ ਦੱਸਿਆ ਕਿ ਚਾਚੀ ਜੀ ਆਹ ਕਾਰਨ ਆ, ਤਦ ਕਰਕੇ ਚਾਹ ਲੇਟ ਹੋ ਰਹੀ ਕਿ ਮੈਂ ਪਾਪਾ ਨੂੰ ਰੋਟੀ ਖਵਾ ਰਹੀ ਤੇ ਕਾਸ਼ ਵੀ ਗੈਸ ਤੇ ਬੈਠੀ। ਤੂੰ ਉਹਨਾਂ ਨੂੰ ਦੱਸਿਆ?
ਨਹੀਂ, ਮੈਂ
ਨਹੀਂ ਦੱਸਿਆ। ਤੇ ਉਹਨਾਂ ਨੇ ਤੇ ਫਿਰ ਅੰਦਰ ਬੈਠਿਆਂ ਨੇ ਸੋਚਣਾ ਹੀ ਆਣਾ ਕਿ ਚਾਹ ਨੂੰ 20 ਮਿੰਟ ਕਿਉਂ ਲੱਗ ਗਏ ਆ। ਮੈਂ ਵੀ ਹੋਊਂਗਾ, ਮੈਂ ਵੀ ਇਹੋ ਹੀ ਸੋਚੂੰਗਾ। ਤੇ ਇਸ ਕਰਕੇ ਨਾ ਪਤਾ, a coin has two sides, ਠੀਕ ਹੈ? ਐਵੇਂ ਜੇ ਤੁਸੀਂ ਦਿਮਾਗ ਨੂੰ ਨੈਗੇਟਿਵ ਚਲਾ ਲੋਗੇ ਨਾ, ਉਹ ਨੈਗੇਟਿਵ 'ਚ ਹੀ ਹੋਇਆ ਰਹਿਣਾ। ਅਗਰ ਪੋਜ਼ਿਟਿਵ ਚਲਾ ਲੋਗੇ ਤੇ ਪੋਜ਼ਿਟਿਵ ਹੋਇਆ ਰਹਿਣਾ। ਹੁਣ ਦੇਖ, ਦੋਵੇਂ ਚੀਜ਼ਾਂ ਦੇ ਵਿੱਚ ਸਿਰਫ ਤੇਰੀ ਸੈਲਫ ਪ੍ਰੈਡਿਕਸ਼ਨ ਆ ਕਿ ਮੈਨੂੰ ਇਹ ਇਸ ਤਰ੍ਹਾਂ ਜੀ ਇਸ ਤਰ੍ਹਾਂ ਕਰਦੇ ਆ, ਜਦ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਸੱਚਾਈ ਪਿੱਛੇ ਕੁਝ ਹੋਰ ਆ। ਠੀਕ ਹੈ? ਤੇ ਇਸ ਕਰਕੇ ਨਾ ਐਵੇਂ ਦਿਮਾਗ ਤੇ ਲੋਡ ਨਹੀਂ ਪਾਈਦਾ, ਪੋਜ਼ਿਟਿਵ ਵੱਲ ਰਹੀਦਾ ਹੁੰਦਾ ਵਾ, ਠੀਕ ਹੈ? ਜਾ ਫਿਰ ਹੁਣ ਰੋਟੀ ਖਵਾ।
ਚਲੋ, ਚੱਲਦੀ ਆ ਮੈਂ। ਵੈਸੇ ਗੱਲ ਤੇ ਤੁਸੀਂ ਸਹੀ ਕਹਿੰਦੇ ਸੀ, ਮਿਸਅੰਡਰਸਟੈਂਡਿੰਗ ਹੀ ਆ ਦੋਵਾਂ ਦੇ ਵਿੱਚ। ਚਲੋ, ਮੈਂ
ਕਰੈਕਸ ਜਿਹੜੇ ਆ ਨਾ, ਵੱਧਦੇ ਹੀ ਰਹਿੰਦੇ ਆ, ਘਟਦੇ ਨਹੀਂ ਹੈਗੇ, ਤੇ ਆਪਾਂ ਕਰੈਕਸ ਨਹੀਂ ਪਰਿਵਾਰ ਵਿੱਚ ਪੈਣ ਦੇਣੇ।
ਠੀਕ।
ਚਲ, ਮੰਮੀ ਕਿੱਥੇ ਤੇ ਚਾਚੀ ਕਿੱਥੇ?
ਲੱਗਾ ਹੋਇਆ ਅੱਜ ਵੇਖੀ, ਵੇਖੀ ਸੰਧਿਆ ਹੁੰਦੀ ਕਿਸ ਤਰ੍ਹਾਂ, ਵੇਖੀ ਜਰਾ ਕੁ। ਆ ਗਏ, ਆ ਗਏ, ਆ ਗਏ, ਆ ਗਏ।
ਆ ਗਿਆ।
ਹਾਂ।
ਤੁਹਾਨੂੰ ਨਾ ਸਿਰਫ
ਵੇਖਿਆ ਨਾ, ਆ ਤੂੰ ਹੁਣ ਖਿੱਚ ਕੇ ਆਇਆ ਨਾ, ਹੁਣ ਉਹਦੀ ਆਵਾਜ਼ ਨਹੀਂ ਅੰਦਰੋਂ ਬਾਹਰ ਆਈ, ਨਹੀਂ ਤੇ ਉਹਦੀ ਆਵਾਜ਼ ਕਿੱਡੀ ਉੱਚੀ ਹੋਈ ਹੋਣੀ ਸੀ।
ਸ਼ਾਂਤੀ ਹੋਈ ਹੋਈ ਹੈ।
ਮੇਰਾ ਨਾਂ ਤੇ ਨਹੀਂ ਨਾ ਲਿਆ।
ਦੋਵਾਂ ਨੂੰ ਮਿਸਅੰਡਰਸਟੈਂਡਿੰਗ ਜੇ।
ਉਹ ਕਿਸ
ਪਹਿਲੋਂ ਤੁਹਾਡੀ ਗੱਲ ਦਾ ਜਵਾਬ, ਰੋਟੀ ਕਿਉਂ ਲੇਟ ਹੋਈ ਆ, ਕਿਉਂ ਤੁਸੀਂ ਆਵਾਜ਼ਾਂ ਮਾਰਨ ਡੇ ਸੀ ਤੇ ਇਹ ਖਾਣ ਨਹੀਂ ਆਈ? ਉਹਨੇ ਜੈਕਟ ਮੇਰੀ ਧੋਣ ਡਈ ਸੀਗੀ ਵਾਈਟ ਵਾਲੀ ਸ਼ੈਂਪੂ ਦੇ ਵਿੱਚ।
ਅੱਛਾ।
ਤੇ ਹੁਣ ਉਹ ਜੈਕਟ ਵੇਖ ਲਓ ਕਿ ਕਿੰਨੇ ਦੀ ਸੀਗੀ ਤੇ ਕਿ ਖਰਾਬ ਹੋਣੀ ਸੀ ਕਿ ਨਹੀਂ, ਅਗਰ ਉਹ ਜੈਕਟ ਨੂੰ ਛੱਡਦੀ ਤੇ। ਦੂਜੀ ਗੱਲ ਚਾਚੀ, ਚਾਹ ਕਿਉਂ ਲੇਟ ਹੋਈ ਆ? ਕਾਸ਼ ਵੀ ਬੈਠ ਗਈ ਸਲੈਬ ਤੇ, ਪਲੇਟਫਾਰਮ ਤੇ, ਗੈਸ ਦੇ ਲਾਗੇ।
ਅੱਛਾ।
ਤੇ ਉਧਰੋਂ ਪਾਪਾ ਖਾਣ ਡੇ ਮੱਕੀ ਵਾਲੀ ਰੋਟੀ, ਤੇ ਉਧਰੋਂ ਮੰਮੀ ਘਰ ਨਹੀਂ।
ਤੇ ਮੈਨੂੰ ਦੱਸ ਦਿੰਦੀ ਨਾ।
ਤੇ ਤਦ ਕਰਕੇ ਚਾਹ ਲੇਟ ਹੋ ਗਈ। ਤੇ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੀ ਥਾਂ ਤੇ ਮੈਂ ਵੀ ਹੋਵਾਂ ਤੇ ਮੈਂ ਵੀ ਇਹ ਗੱਲ ਕਵਾਂ ਕਿ ਚਾਹ ਕਿਉਂ ਲੇਟ ਹੋਣ ਡਈ ਆ, ਠੀਕ ਹੈ ਨਾ? ਤੇ ਇਸ ਕਰਕੇ ਨਾ ਇਹ ਸਿਰਫ ਨਾ ਤੁਸੀਂ ਮਿਸਅੰਡਰਸਟੈਂਡਿੰਗਸ ਜਿਹੜੀਆਂ ਨਾ, ਉਹ ਤੁਹਾਡਾ ਨਾ ਕ੍ਰੈਕਸ ਵਧਾਉਣ ਡਈਆਂ ਜੇ। ਤੇ ਨਾ ਐਵੇਂ ਇਸ਼ੂ ਕ੍ਰੀਏਟ ਕਰੋ, ਨਾ ਮਿਸਅੰਡਰਸਟੈਂਡਿੰਗਸ ਜਿਹੜੀਆਂ ਨਾ ਆਪਣੇ ਵਿੱਚ ਕ੍ਰੀਏਟ ਹੋਣ ਦਵੋ।
ਠੀਕ।
ਜੇ ਕੋਈ ਗੱਲ ਹੋ ਜਾਂਦੀ, ਉਹਦੀ ਕਲੀਅਰ ਕਰਨ ਵੱਲ ਜਾਓ ਨਾ ਕਿ ਇਹ ਚੀਜ਼ ਜੇ ਉਹ ਰੋਟੀ ਕਿਉਂ ਨਹੀਂ ਖਾ ਰਹੀ ਤੇ ਕਾਰਨ ਕੀ ਆ? ਅਸੀਂ ਆਵਾਜ਼ਾਂ ਮਾਰੀ ਜਾਂਦੇ, ਉਹ ਆਉਣ ਕਿਉਂ ਨਹੀਂ ਡਈ, ਕੀ ਕਰਨ ਡਈ ਆ?
ਮੰਜੂ, ਵੇਖ ਤੈਨੂੰ ਗੱਲ ਦੱਸਾਂ, ਹੈਗੀਆਂ ਤੇ ਆਪਾਂ ਦੋਵੇਂ ਜਾਣੀਆਂ ਆਪਣੇ ਆਪ ਨੂੰ ਬੜੀਆਂ ਸਿਆਣੀਆਂ ਬਣਦੀਆਂ।
ਸਿਆਣੀਆਂ ਤੁਸੀਂ ਜੇ, ਸਹੀ ਗੱਲ ਆ, ਕਿਉਂਕਿ ਜੇ ਮੈਂ ਕਿਹਾ ਵਾ, ਮੈਂ ਜਾਣ ਕੇ ਤੁਹਾਨੂੰ ਕਿਹਾ ਸੀ, ਚੰਗਾ ਫਿਰ ਮੈਂ ਲਾਉਣਾ ਦੋ ਕੰਨ ਤੇ, ਉਹ ਵੀ ਤੁਸੀਂ ਮੇਰੇ ਦੁਆਲੇ ਹੋ ਗਏ ਕਿ ਨਹੀਂ ਲਾਉਣ ਦੇਣੀਆਂ। ਮਤਲਬ ਕਿ ਇਹ ਨਹੀਂ ਕਿ ਤੁਸੀਂ ਪਿਆਰ ਨਹੀਂ ਕਰਦੇ ਉਹਨੂੰ।
ਪਰ ਗੋਲਡੀ, ਉਹ ਤੂੰ ਗੱਲ ਛੱਡ, ਤੂੰ ਬਹੁਤ ਸਿਆਣਾ, ਬਹੁਤ ਸਮਝਦਾਰ ਆ। ਹੁਣ ਆਪਾਂ ਇਹਨਾਂ ਨੂੰ ਪੁੱਛੀਏ ਕਿ ਇਹਨਾਂ ਦੇ ਘਰ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਮੁੰਡਾ ਹੈਗਾ? ਤੇ ਗੱਲ ਵੇਖੋ ਜੀ, ਇਹ ਸਟੋਰੀ ਦਾ ਤੁਸੀਂ ਸਾਰੀ ਸਮਝ ਹੀ ਗਏ ਜੇ। ਇਹ ਸਟੋਰੀ ਹੈ ਨਾ, ਸਾਰੀ ਗੋਲਡੀ ਤੇ ਹੀ ਢੁੱਕਦੀ ਆ। ਕਹਿਣ ਦਾ ਮਤਲਬ ਇਹ ਆ।
ਗੋਲਡੀ ਤੇ ਨਹੀਂ, ਬੇਸਿਕਲੀ ਮੁੰਡੇ ਤੇ ਢੁੱਕਦੀ ਆ ਕਿ ਉਹਨੇ ਮੁੰਡੇ ਦੇ ਹੱਥ ਵਿੱਚ ਹੁੰਦਾ ਵਾ ਕਿ ਦੇਖੋ, ਵਿਆਹ ਤੋਂ ਬਾਅਦ ਨਾ ਲਾਈਫ ਦੇ ਵਿੱਚ ਬਹੁਤ ਚੇਂਜਸ ਆ ਜਾਂਦੇ ਆ।
ਉਹੀ ਕਹਿਣਾ ਚਾਹੁੰਦੀ ਸੀ ਮੈਂ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਨਹੀਂ ਕਿ ਇਹ ਸਿਰਫ ਇੱਕ ਗੋਲਡੀ ਨਾਲ ਇਸ ਤਰ੍ਹਾਂ ਹੁੰਦਾ ਵਾ, ਦੁਨੀਆ ਦੇ ਵਿੱਚ ਜਿੰਨਿਆਂ ਦਾ ਵਿਆਹ ਹੁੰਦਾ, ਸਾਰਿਆਂ ਨਾਲ ਇਸ ਤਰ੍ਹਾਂ ਹੁੰਦਾ ਵਾ।
ਸਾਰਿਆਂ ਨਾਲ ਹੁੰਦਾ।
ਲੇਕਿਨ ਇਹ ਮੁੰਡੇ ਦੇ ਹੱਥ ਵਿੱਚ ਹੁੰਦਾ ਵਾ ਕਿ ਉਹਨੇ ਬੈਲੈਂਸ ਕਿਸ ਤਰ੍ਹਾਂ ਰੱਖਣਾ ਵਾ, ਆਪਣੇ ਪੇਰੈਂਟਸ ਨੂੰ, ਉਹਨਾਂ ਨੂੰ ਕਿਸ ਤਰ੍ਹਾਂ ਰੱਖਣਾ ਵਾ ਬੈਲੈਂਸ ਕਰਕੇ, ਤੇ ਆਪਣੀ ਵਾਈਫ ਨੂੰ ਆ ਤੇ ਉਹਨੂੰ ਕਿਸ ਤਰ੍ਹਾਂ ਬੈਲੈਂਸ ਕਰਕੇ ਰੱਖਣਾ। ਜਿਹੜਾ ਵਿੱਚ ਮੀਡੀਏਟਰ ਹੁੰਦਾ ਵਾ, ਇਹ ਉਹਦਾ ਕੰਮ ਹੁੰਦਾ ਵਾ ਕਿ ਬੈਲੈਂਸ ਕਰਕੇ ਕਿਸ ਤਰ੍ਹਾਂ ਰੱਖਣਾ ਵਾ। ਅਗਰ ਤੇ ਤੁਸੀਂ ਬੈਲੈਂਸ ਕਰ ਲੈਂਦੇ ਜੇ ਤੇ ਤੁਹਾਡਾ ਪਰਿਵਾਰ ਕਦੀ ਵੱਖਰਾ ਨਹੀਂ ਹੋਊਗਾ, ਕਦੀ ਤੁਹਾਡੇ ਪਰਿਵਾਰ 'ਚ ਲੜਾਈ ਝਗੜੇ ਨਹੀਂ ਹੋਣਗੇ। ਨਹੀਂ ਤੇ ਜਿੱਧਰ ਤੁਹਾਡਾ ਤਰਾਜੂ ਜਿਹੜਾ ਵਾ ਉਹ ਜ਼ਿਆਦਾ ਡਾਊਨ ਹੋ ਗਿਆ ਤੇ ਉਦੋਂ ਹੀ ਤੁਹਾਡੇ ਲਾਈਫ ਇੰਬੈਲੈਂਸ ਹੋ ਜਾਣੀ ਆ, ਚਾਹੇ ਉਹ ਝਗੜੇ ਤੁਹਾਡੇ ਪੇਰੈਂਟਸ ਨਾਲ ਸ਼ੁਰੂ ਹੋ ਜਾਣ ਤੇ ਚਾਹੇ ਤੁਹਾਡੀ ਵਾਈਫ ਨਾਲ ਸ਼ੁਰੂ ਹੋ ਜਾਣ।
ਤੇ ਹੁੰਦਾ ਹੀ ਇਸ ਤਰ੍ਹਾਂ ਹੈ, ਹੁੰਦਾ ਹੁਣ ਸਾਰੀ ਸਾਡੀ ਟੀਮ ਬੈਠੀ, ਇਸ ਤਰ੍ਹਾਂ ਹੀ ਹੁੰਦਾ ਹੈ ਕਿ ਜਰਾ ਕੁ ਜੇ ਉਹ ਜਨਾਨੀ ਦੀ ਸੁਣ ਲਈ ਤੇ ਮਾਂ ਨੇ ਕਹਿਣਾ, "ਤੂੰ ਵੇਖਿਆ ਨਾ, ਲੱਗ ਗਿਆ ਨਾ ਜਨਾਨੀ ਦੇ ਥੱਲੇ।"
ਕਿਉਂਕਿ ਪੇਰੈਂਟਸ ਕੋਲੋਂ ਇੱਕ ਬੜਾ ਸੋਹਣਾ ਡਾਇਲੋਗ ਹੁੰਦਾ ਵਾ, ਪੇਰੈਂਟਸ ਨੂੰ ਨਹੀਂ, ਦੁਨੀਆ ਕੋਲੇ ਹੀ ਇੱਕ ਡਾਇਲੋਗ ਹੁੰਦਾ, ਹਰ ਕਿਸੇ ਨੇ ਕਹਿਣਾ ਹੁੰਦਾ, "ਇਹ ਤੇ ਮਾਂਹ ਦੀ ਦਾਲ ਨਾਲੋਂ ਵੱਧ ਥੱਲੇ ਲੱਗਾ।" ਹਾਂ। ਇਹ ਐਂਡ ਤੇ ਥੱਲੇ ਲੱਗੇ ਦੀ ਗੱਲ ਆ ਜਾਂਦੀ ਆ। ਤੇ ਜੇ ਜਿਹੜੀ ਵਾਈਫ, ਜੇ ਉਹ ਨਹੀਂ, ਵਾਈਫ ਨਹੀਂ, ਜੇ ਉਹ ਮਾਂ ਦੀ ਸਾਈਡ ਲਵੇ, ਆਪਣੀ ਪੇਰੈਂਟਸ ਦੀ ਸਾਈਡ ਲਵੇ, ਤੇ ਜਨਾਨੀ ਕਹਿ ਦਿੰਦੀ, "ਮਾਂ ਦੀ ਕੱਛ 'ਚ ਹੀ ਵੜਿਆ ਰਹਿੰਦਾ। ਜੇ ਇਹ ਮਤਲਬ ਕਿ ਇਹਨੇ ਮਾਂ ਦੇ ਕੋਲ ਹੀ ਰਹਿਣਾ ਸੀਗਾ ਤੇ ਫਿਰ ਇਹਨੂੰ ਵਿਆਹਿਆ ਕਿਉਂ ਜੇ?
ਵਿਆਹਿਆ ਕਾਹਦੇ ਵਾਸਤੇ?
ਫਿਰ ਜੇ ਵਿਆਹਿਆ ਜੇ ਤੇ ਇਹਨੂੰ ਇੰਡੀਪੈਂਡੈਂਟ ਛੱਡੋ।
ਐਸ ਫਸਦਾ ਮੁੰਡਾ ਏ।
ਫਸਦਾ ਮੁੰਡਾ ਵਾ।
ਐਸ ਕਰਕੇ ਇਹ ਜਿਹੜੀ ਸਟੋਰੀ ਹੈ ਨਾ ਅੱਜ ਦੀ, ਤੇ ਉਹ ਸਿਰਫ ਬਣਾਈ ਗਈ ਆ ਇਹ ਮੁੰਡੇ ਤੇ ਹੀ, ਕਿ ਇਹ ਮੁੰਡੇ ਨੂੰ ਹੀ ਚਾਹੀਦਾ ਕਿ ਬੈਲੈਂਸ ਕਰਕੇ ਰੱਖਣਾ, ਤਦ ਹੀ ਘਰ ਬਚਦੇ ਜੇ, ਨਹੀਂ ਤਾਂ ਘਰ ਨਹੀਂ ਜੇ ਬਚਦੇ।
ਲੇਕਿਨ ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਰੱਖੇ ਮੁੰਡਾ।
ਹਾਂ, ਇਹ ਨਹੀਂ, ਇਹਦੇ ਚ ਕਈ ਵਾਰੀ ਕੀ ਹੁੰਦਾ ਹੈ ਭੈਣ ਜੀ, ਜੇ ਕੁੜੀ ਚਾਹੁੰਦੀ ਹੈ ਨਾ ਗੱਲ ਦੱਸਣਾ ਆਪਣੇ ਹਸਬੈਂਡ ਨੂੰ, ਮੁੰਡਾ ਕਹੇਗਾ, "ਲੈ, ਤੂੰ ਮੇਰੇ ਕੋਲ ਬਹਿ ਗਈ ਆ, ਮੈਨੂੰ ਤੂੰ ਗੱਲਾਂ ਦੱਸਣ ਲੱਗ ਪਈ ਆ ਫਲਾਂ।" ਉਹਦੀ ਵੀ ਗੱਲ ਸੁਣੇ ਤੇ ਮਾਂ ਦੀ ਵੀ ਗੱਲ ਸੁਣੇ, ਫੇਰ ਉਸ ਰਿਜ਼ਲਟ ਤੇ ਆਵੇ।
ਹੁਣ ਇਹਦੇ ਵਿੱਚ ਵੀ ਆ, ਉਹਨਾਂ ਦੇ ਦਿਮਾਗ 'ਚ ਆਪਣਾ ਚੱਲੀ ਜਾਂਦਾ ਕਿ ਅਸੀਂ ਆਵਾਜ਼ਾਂ ਮਾਰੀ ਜਾਂਦੇ, ਰੋਟੀ ਨਹੀਂ ਖਾਧੀ।
ਹਾਂ। ਉਹਦੇ ਆਪਣੇ
ਮੈਨੂੰ 20 ਮਿੰਟ ਹੋ ਗਏ ਆ ਕਿ ਚਾਹ ਨਹੀਂ ਆਈ ਉਹ, ਲੇਕਿਨ ਉਹਦੇ ਪਿੱਛੇ ਕਾਰਨ ਕੀ ਸੀਗਾ? ਉਹ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤੇ ਇਹਨਾਂ ਨੇ ਵੀ ਸੋਚਿਆ, ਹਾਂ, ਗੱਲ ਤੇ ਸਹੀ ਆ।
ਪਰ ਇਹਦੇ ਵਿੱਚ ਜਿਹੜਾ ਤੂੰ ਕਰੈਕਟਰ ਕੀਤਾ ਨਾ, ਬੜਾ ਅੱਛਾ ਕਰੈਕਟਰ ਨਿਭਾਇਆ ਹੈ ਕਿ ਇਹਦੇ ਵਿੱਚ ਇਹ ਨਹੀਂ ਕਿ ਗੱਲ ਸੁਣ ਕੇ ਜਨਾਨੀ ਨਾਲ ਲੜਨ ਚੱਲ ਗਿਆ ਜਾਂ ਜਨਾਨੀ ਦੀ ਗੱਲ ਸੁਣ ਕੇ ਤੂੰ ਮਾਂ ਨਾਲ ਲੜਨ ਆ ਗਿਆ। ਤੂੰ ਦੋਵੇਂ ਪੱਖਾਂ ਦੀ ਗੱਲ ਸੁਣੀ ਤੇ ਰਿਜ਼ਲਟ ਦਿੱਤਾ।
ਨਹੀਂ, ਲੜਨਾ ਚਾਹੀਦਾ ਵਾ। ਜੇ ਤੁਹਾਨੂੰ ਲੱਗਦਾ ਵਾ ਕਿ ਹਾਂ ਵੀ ਅਗਰ ਪੇਰੈਂਟਸ ਗਲਤ ਆ ਤੇ ਪੇਰੈਂਟਸ ਨੂੰ ਕਹੋ, ਅਗਰ ਵਾਈਫ ਗਲਤ ਆ ਤੇ ਵਾਈਫ ਨੂੰ ਕਹੋ, ਅਗਰ ਕੋਈ ਗਲਤ ਹੀ ਨਹੀਂ ਹੈਗਾ ਤੇ ਫਿਰ ਕਿਸੇ ਨੂੰ ਵੀ ਨਹੀਂ ਕਹਿਣਾ।
ਹਾਂ, ਵੀ ਸੁਣਨੀ ਚਾਹੀਦੀ। ਚਲੋ ਜੀ, ਇਸ ਤਰ੍ਹਾਂ ਤੇ ਗੱਲਾਂ ਬੜੀਆਂ ਲੰਬੀਆਂ ਹੋ ਜਾਣੀਆਂ। ਠੀਕ ਹੈ ਜੀ, thank you so much.
ਰੁਕ ਰੁਕ, ਇੱਕ ਗੱਲ ਰਹਿ ਗਈ।
ਅੱਛਾ ਜੀ, ਤੁਹਾਡੇ ਕੋਲ ਮਾਫੀ ਮੰਗਦੇ ਸਾਰਿਆਂ ਕੋਲ। ਇਹ ਹੁਣ ਤੁਸੀਂ ਪੁੱਛਣਾ ਕਿਉਂ ਮਾਫੀ ਮੰਗਦੇ ਆ? ਮਾਫੀ ਐਸ ਕਰਕੇ ਮੰਗਦੇ ਆ ਕਿ ਜਿਹੜੀ ਆਪਾਂ ਪੱਥਰੀ ਦਾ ਹੋਇਆ ਆਪਰੇਸ਼ਨ ਹੈ ਨਾ, ਤੇ ਉਹਦੇ
ਸਾਰੇ ਕਨਫਿਊਜ਼ਡ ਹੋ ਗਏ।
ਸਾਰੇ ਕਨਫਿਊਜ਼ ਹੋ ਗਏ ਸੀ ਬਿਲਕੁਲ। ਤੁਸੀਂ ਇੰਨਾ, ਤੁਸੀਂ ਸਾਡੀ ਵੀਡੀਓ ਧਿਆਨ ਨਾਲ ਵੇਖਦੇ ਜੇ।
ਇਹ ਸੀਗੇ ਉਹਨਾਂ ਦੀ ਬੇਟੀ ਤੇ ਇਹ ਭੈਣ ਜੀ।
ਭੈਣ ਜੀ, ਭੈਣ ਜੀ ਕਹੇ। ਸੁਰਜੀਤ ਭੈਣ ਜੀ।
ਉਹ ਸੱਸ ਵੀ ਕਹਿੰਦੇ ਤੇ ਉਹਨਾਂ ਨੂੰ ਭੈਣ ਜੀ।
ਹਾਂ, ਉਧਰ ਵਿਖਾ।
ਮੈਂ ਕਿਹਾ ਤੁਹਾਨੂੰ ਆਪਸ ਹੀ ਭੁੱਲ ਗਿਆ ਕਿ ਕਿਹਨੂੰ ਕੀ ਕਹਿਣਾ।
ਜਾਣੇ ਇੰਨੇ ਜ਼ਿਆਦਾ ਸੀਗੇ, ਕਿਸੇ ਨੂੰ ਨਹੀਂ ਪਤਾ ਕਿ ਇਹ ਲੱਗਦੇ
ਕਿਹਨੂੰ ਕੀ ਕਹਿਣਾ।
ਨਹੀਂ, ਉਹ ਨਾ
ਮੈਂ ਤੇ ਭੈਣ ਜੀ ਕਹਿੰਦੇ, ਮੈਂ ਤਾਈ ਜੋ ਹੋਈ।
ਤੁਸੀਂ ਸੱਸ ਵੀ ਕਹਿੰਦੇ।
ਹਾਂਜੀ, ਪਤਾ ਕੀ ਆ, ਉਹ ਤਾਂ ਆਪਾਂ ਤੇ ਬੜਾ ਛੋਟਾ ਜਿਹਾ, ਬੜੀ ਮੁਸ਼ਕਲ 40-50 ਮਿੰਟ ਦੀ ਵੀਡੀਓ ਬਣ ਗਈ ਸੀ, ਕੱਟ ਕੇ ਤੇ ਬੜੀ ਮੁਸ਼ਕਲ ਉਹ 22-23 ਮਿੰਟ ਦੀ ਕੀਤੀ। ਆਪਾਂ ਇਹਦੇ ਤੋਂ ਵੀ ਛੋਟੀ ਕਰਨਾ ਚਾਹੁੰਦੇ ਸੀ, ਪਰ ਕੀ ਕਰ ਸਕਦੇ ਆਪਾਂ, ਹੋਈ ਨਹੀਂ। ਤੇ ਐਸ ਕਰਕੇ ਤੁਹਾਡੇ ਕੋਲ ਮਾਫੀ ਮੰਗਦੇ। ਪਰ ਦੂਸਰੀ ਗੱਲ ਦੀ ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਆ ਕਿ ਤੁਸੀਂ ਸਾਡੀ ਵੀਡੀਓ ਸਕਿਪ ਨਹੀਂ ਕਰਦੇ, ਬਲਕਿ ਉਹਨੂੰ ਧਿਆਨ ਨਾਲ ਵੇਖਦੇ ਜੇ। Thank you so much ਜੀ।
ਨਹੀਂ, ਜਿੱਥੇ ਹੋਰ ਨੁਕਸ ਹੁੰਦੇ ਸਾਨੂੰ ਦੱਸੋ ਜੀ, ਅਸੀਂ ਅੱਗੇ ਤੋਂ ਖਿਆਲ ਰੱਖਿਆ ਕਰਾਂਗੇ ਉਸ ਗੱਲ ਦਾ।
ਮਾਸੀ ਨੂੰ ਮਾਸੀ ਹੀ ਕਵਾਂਗੇ।
ਇਹਦੇ ਚ ਇੱਕ ਹੋਰ ਗੱਲ ਕਰ ਦਈਏ। ਇੱਕ ਮਿੰਟ ਭੈਣ ਜੀ, ਆ ਜਾਓ।
ਝਾਈ ਜੀ ਕਰੀ ਗਏ ਹੋ।
ਹਾਂ, ਕਰੇ ਗਏ। ਇਹਦੇ ਚ ਇੱਕ, ਸੌਰੀ ਭੈਣ ਜੀ, ਆ ਜਾਓ, ਆ ਜਾਓ, ਜਲਦੀ ਜਲਦੀ ਆ ਜਾਓ, ਕਿਉਂਕਿ ਟਾਈਮ ਕਾਫੀ ਹੋਈ ਜਾਂਦਾ। ਆ ਜਾਓ, ਆ ਜਾਓ।
ਇੱਧਰ ਆ ਜਾਓ।
ਨਹੀਂ, ਕੋਈ ਨਹੀਂ।
ਸੁੰਗੜ ਕੇ ਬਹਿ ਜਾਓ।
ਸੁੰਗੜ ਕੇ ਬਹਿ ਜਾਓ, ਸੁੰਗੜ ਕੇ ਬਹਿ ਜਾਓ। ਇਹਦੇ ਚ ਛੋਟੀ ਜਿਹੀ ਇੱਕ ਗੱਲ ਆ, ਇਹ ਤੁਸੀਂ ਭੈਣ ਜੀ ਨੂੰ ਖਾਂਸੀ ਬਹੁਤ ਆਣ ਡਈ, ਕੋਈ ਕਮੈਂਟਾਂ 'ਚ ਦੱਸਿਓ ਵਿਚਾਰਿਆਂ ਨੂੰ।
ਇਲਾਜ।
ਇਲਾਜ। ਇਹਦੇ 'ਚ ਇੱਕ ਛੋਟੀ ਜਿਹੀ ਗੱਲ ਕਰਨਾ ਚਾਹੁੰਦੇ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੇਖਿਓ। ਸਾਨੂੰ ਕਿਸੇ ਨੇ ਬੜਾ ਤਗੜਾ ਮਿਹਣਾ ਮਾਰਿਆ ਜੇ। ਕਿਸੇ ਨੇ ਇਹ ਗੱਲ ਕਹੀ ਆ ਕਿ ਇਹ ਕੀ ਵੀਡੀਓ ਬਣਾਉਂਦੇ ਆ, ਇੱਥੇ ਤਾਂ ਸਾਰੇ ਬੁੱਢੇ ਲੱਗੇ ਹੋਏ ਆ।
ਓਏ ਹੋਏ।
ਹੁਣ ਜਵਾਨ ਕਿਸ ਤਰ੍ਹਾਂ ਹੋਈ?
ਨਹੀਂ ਜੀ,
ਦਵਾਈ ਖਾਈ ਤੇ ਜਵਾਨ ਹੁੰਦੀ।
ਆਪਾਂ ਨੂੰ ਸਾਡੇ ਬੁੱਢਿਆਂ ਦੀ ਟੀਮ ਬਹੁਤ ਪਸੰਦ ਆ, ਠੀਕ ਆ। ਸਾਨੂੰ ਰਿਸਪੈਕਟ ਆ ਇਹਨਾਂ ਸਾਰਿਆਂ ਦੀ ਅਸੀਂ ਕਰਦੇ, ਤੇ ਸਾਨੂੰ ਜਿਹੜੇ ਹੈਗੇ ਉਹ ਚੰਗੇ ਆ, ਠੀਕ ਹੈ ਨਾ? ਜਿਨ੍ਹਾਂ ਨੇ ਜਵਾਨ ਰੱਖਣੇ ਆ ਉਹ ਭਾਈ ਰੱਖੀ ਜਾਣ। ਸਾਡੇ ਕੋਲ ਜਿਹੜੇ ਹੈਗੇ ਆ ਸਾਨੂੰ ਬਹੁਤ, ਅਸੀਂ ਸੈਟੀਸਫਾਈਡ ਆ ਉਹਨਾਂ ਬਿਲਕੁਲ।
ਮਾਪੇ ਪਸੰਦ ਹੈ।
ਨਹੀਂ ਜੀ, ਸਾਨੂੰ ਬਹੁਤ ਖੁਸ਼ੀ ਹੈ। ਕਹਿੰਦੇ ਨਾ ਸਿਆਣਿਆਂ ਦੇ ਕਹਿਆ ਤੇ ਔਲੇ ਨੇ, ਕੀ ਕਹਿੰਦੇ ਕੀ?
ਔਲੇ ਦਾ ਖਾਧਾ
ਖਾਧਾ ਤੇ ਸਿਆਣੇ ਦੇ ਕਹੇ ਦਾ ਬਾਅਦ ਚ ਪਤਾ ਲੱਗਦਾ। ਕੋਈ ਗੱਲ ਨਹੀਂ, ਸਾਨੂੰ ਐਸ ਗੱਲੋਂ ਬਹੁਤ ਖੁਸ਼ੀ ਆ ਕਿ ਆਪਾਂ ਬੁੱਢੇ ਕੰਮ ਕਰਨ ਡਏ ਆ, ਆਪਾਂ ਬੁੱਢੇ ਹੀ ਚੰਗੇ ਆ, ਕੋਈ ਚੱਕਰ ਨਹੀਂ ਜੀ।
ਤੇ ਬੁੱਢਾ ਵੀ ਕੋਈ ਕੋਈ ਕੰਮ ਕਰਦਾ।
Old is gold, old is gold.
ਉਹਨੂੰ ਬੁੱਢਾ ਵੀ ਕੋਈ ਕੋਈ ਕੰਮ
ਚਲੋ।
ਚਲੋ, thank you so much
ਜੀ। Thank you.
ਨਾਲੇ।